ਤਰਨਤਾਰਨ ਦੀ ਜਿਮਨੀ ਚੋਣ ਨਤੀਜਿਆਂ ਤੋਂ ਪਹਿਲਾਂ ਲਗਾਤਾਰ ਵੱਡਾ ਉਲਟ ਫੇਰ ਦਿਖਾਈ ਦੇ ਰਿਹਾ ਹੈ। ਸ਼ੁਰੂ ਤੋਂ ਲੈ ਕੇ ਜੇਕਰ ਹੁਣ ਤੱਕ ਦੀ ਗੱਲ ਕਰੀਏ ਤਾਂ ਪਹਿਲਾਂ ਅਕਾਲੀ ਦਲ ਦੇ ਵੱਲੋਂ ਆਪਣੀ ਲੀਡ ਬਣਾਈ ਹੋਈ ਸੀ, ਆਮ ਆਦਮੀ ਪਾਰਟੀ ਦੇ ਵੱਲੋਂ ਹੁਣ ਅਕਾਲੀ ਦਲ ਨੂੰ ਪਛਾੜ ਕੇ ਰੱਖ ਦਿੱਤਾ ਗਿਆ ਹੈ। ਲਗਾਤਾਰ ਦਸਵੇਂ ਰਾਊਂਡ ਤੱਕ ਆਮ ਆਦਮੀ ਪਾਰਟੀ ਅੱਗੇ ਚੱਲਦੀ ਦਿਖਾਈ ਦੇ ਰਹੀ ਹੈ, ਜਿੱਥੇ ਹਰਮੀਤ ਸਿੰਘ ਸੰਧੂ ਅਕਾਲੀ ਦਲ ਦੇ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਨੂੰ ਤਗੜੀ ਟੱਕਰ ਦਿੰਦੇ ਦਿਖਾਈ ਦੇ ਰਹੇ ਨੇ। ਪਰ ਦੂਜੇ ਪਾਸੇ ਪਹਿਲਾਂ ਅੰਮ੍ਰਿਤਪਾਲ ਧੜੇ ਦਾ ਕਿਤੇ ਵੀ ਜ਼ਿਕਰ ਨਹੀਂ ਸੀ ਹੋ ਰਿਹਾ, ਉੱਥੇ ਹੀ ਕਾਂਗਰਸ ਤੇ ਬੀਜੇਪੀ ਦੇ ਉਮੀਦਵਾਰ ਵੀ ਲਗਾਤਾਰ ਪਿੱਛੇ ਚੱਲਦੇ ਦਿਖਾਈ ਦੇ ਰਹੇ ਸੀ, ਪਰ ਹੁਣ ਜਾਣਕਾਰੀ ਮਿਲ ਰਹੀ ਹੈ ਕਿ ਅੰਮ੍ਰਿਤਪਾਲ ਧੜਾ ਵੀ ਅੱਗੇ ਚੱਲਦਾ ਦਿਖਾਈ ਦੇ ਰਿਹਾ ਹੈ। ਤਰਨਤਾਰਨ ਹਲਕੇ ਦੀ ਜਿਮਨੀ ਚੋਣ ਦੇ ਵਿੱਚ ਸੱਤਾਧਾਰੀ ਆਮ ਆਦਮੀ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿਚਾਲੇ ਫਸਵਾਂ ਮੁਕਾਬਲਾ ਵੇਖਣ ਨੂੰ ਮਿਲ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੀਬੀ ਸੁਖਵਿੰਦਰ ਕੌਰ, ਜਿਨ੍ਹਾਂ ਨੇ ਪਹਿਲਾਂ ਤਿੰਨ ਗੇੜਾਂ ਦੇ ਵਿੱਚ ਲੀਡ ਬਣਾਈ ਹੋਈ ਸੀ, ਹੁਣ ਇੱਕ ਸੌ ਪੰਦਰਾਂ ਚਾਲੀ ਵੋਟਾਂ ਨਾਲ ਦੂਜੇ ਸਥਾਨ ਤੇ ਨੇ। ਕਾਂਗਰਸ ਦੇ ਕਰਨਵੀਰ ਦੀ ਗੱਲ ਕਰੀਏ ਤਾਂ ਤਰੇਹਠ ਸੌ ਉਨੱਤੀ ਵੋਟਾਂ ਦੇ ਨਾਲ ਤੀਜੇ ਤੇ ਨੇ ਤੇ ਉੱਥੇ ਹੀ ਵਾਰਿਸ ਪੰਜਾਬ ਦੇ ਵੱਲੋਂ ਉਮੀਦਵਾਰ ਐਲਾਨੇ ਗਏ ਮਨਦੀਪ ਸਿੰਘ ਸੰਤਾਲੀ ਸੌ ਚੁਤਾਲੀ ਵੋਟਾਂ ਦੇ ਨਾਲ ਚੌਥੇ ਸਥਾਨ ਤੇ ਰਹੇ ਨੇ। ਭਾਜਪਾ ਦੇ ਹਰਜੀਤ ਸਿੰਘ ਸੰਧੂ ਗਿਆਰਾਂ ਸੌ ਸਤਾਨਵੇਂ ਵੋਟਾਂ ਦੇ ਨਾਲ ਮੁਕਾਬਲੇ ਤੋਂ ਬਾਹਰ ਹੋ ਚੁੱਕੇ ਨੇ। ਜੇਕਰ ਆਜ਼ਾਦ ਉਮੀਦਵਾਰਾਂ ਦੀ ਗੱਲ ਕਰੀਏ ਤਾਂ ਦਸ ਆਜ਼ਾਦ ਉਮੀਦਵਾਰ ਨੇ, ਜਿਨ੍ਹਾਂ ਦੇ ਵਿੱਚੋਂ ਮਨਦੀਪ ਸਿੰਘ ਨਾਂ ਦਾ ਇੱਕ ਹੋਰ ਉਮੀਦਵਾਰ ਵੱਧ ਤੋਂ ਵੱਧ ਦੋ ਸੌ ਸੱਠ ਵੋਟਾਂ ਹਾਸਲ ਕਰ ਲਿਆ, ਪਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਗਾਤਾਰ ਅੱਗੇ ਚੱਲਦੇ ਦਿਖਾਈ ਦੇ ਰਹੇ ਨੇ। ਥੋੜਾ ਸਮਾਂ ਰਹਿ ਗਿਆ, ਥੋੜੇ ਸਮੇਂ ਦੇ ਵਿੱਚ ਇਹ ਸਾਰੀ ਤਸਵੀਰ ਸਪਸ਼ਟ ਹੋ ਜਾਣੀ ਹੈ। ਅੰਦਾਜ਼ੇ ਲਗਾਏ ਜਾ ਰਹੇ ਨੇ ਕਿ ਕੁੱਲ ਸੋਲਾਂ ਰਾਊਂਡ ਨੇ ਤੇ ਦਸ ਹੋ ਚੁੱਕੇ ਨੇ। ਆਮ ਆਦਮੀ ਪਾਰਟੀ ਸੱਤ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਦਸਵੇਂ ਰਾਊਂਡ ਤੱਕ ਅੱਗੇ ਚੱਲਦੀ ਦਿਖਾਈ ਦੇ ਰਹੀ ਹੈ, ਪਰ ਅਕਾਲੀ ਦਲ ਨੂੰ ਪਛਾੜ ਕੇ ਆਮ ਆਦਮੀ ਪਾਰਟੀ ਨੇ ਲੀਡ ਬਰਕਰਾਰ ਕੀਤੀ ਹੈ। ਪਰ ਉੱਥੇ ਹੀ ਜੇਕਰ ਦੂਜੇ ਉਮੀਦਵਾਰਾਂ ਦੀ ਗੱਲ ਕਰੀਏ ਤਾਂ ਕਿਸੇ ਵੀ ਵੇਲੇ ਬਾਜ਼ੀ ਪਲਟ ਸਕਦੀ ਹੈ। ਫਿਲਹਾਲ ਅਜੇ ਕੁਝ ਵੀ ਕਹਿਣਾ ਸਹੀ ਨਹੀਂ ਹੋਵੇਗਾ, ਕਿਉਂਕਿ ਅਜੇ ਛੇ ਰਾਊਂਡ ਪਏ ਨੇ। ਛੇ ਰਾਊਂਡਾਂ ਦੇ ਵਿੱਚ ਕਿਹੜਾ ਉਮੀਦਵਾਰ ਅੱਗੇ ਹੋ ਸਕਦਾ ਹੈ, ਵੋਟਾਂ ਦੀ ਗਿਣਤੀ ਜਦੋਂ ਹੁੰਦੀ ਹੈ ਕਿਸੇ ਉਮੀਦਵਾਰ ਦੇ ਹੱਕ ਦੇ ਵਿੱਚ ਜ਼ਿਆਦਾ ਭੁਗਤਿਆ ਜਾਂਦਾ ਹੈ, ਕਿ ਕੌਣ ਜਿੱਤ ਹਾਸਲ ਕਰਦਾ ਹੈ, ਫਿਲਹਾਲ ਵੇਖਣਾ ਹੋਵੇਗਾ। ਪਰ ਅੰਮ੍ਰਿਤਪਾਲ ਧੜਾ ਵੀ ਤਗੜੀ ਟੱਕਰ ਦਿੰਦਾ ਦਿਖਾਈ ਦੇ ਰਿਹਾ ਹੈ। ਹਾਲਾਂਕਿ ਉਹਨਾਂ ਦੇ ਉਮੀਦਵਾਰਾਂ ਦੇ ਵਿੱਚ ਵੀ ਤੇ ਜਿਹੜੇ ਵਰਕਰ ਨੇ ਲਗਾਤਾਰ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ। ਉੱਥੇ ਹੀ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਕਹਿਣਾ ਹੈ ਕਿ ਜਿੱਤ ਸਾਡੀ ਹੀ ਹੋਵੇਗੀ, ਕਿਉਂਕਿ ਪਹਿਲਾਂ ਵੀ ਜਿੰਨੀਆਂ ਵੀ ਜਿਮਨੀ ਚੋਣਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਹੋਈਆਂ ਨੇ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਤਕੜੀ ਟੱਕਰ ਬਾਕੀ ਉਮੀਦਵਾਰਾਂ ਨੂੰ ਦਿੱਤੀ ਗਈ ਹੈ। ਹਰ ਸੀਟ ਤੋਂ ਉਹਨਾਂ ਨੇ ਜਿੱਤ ਹਾਸਲ ਕੀਤੀ ਹੈ। ਤਾਂ ਤਰਨਤਾਰਨ ਦੀ ਪੰਥਕ ਸੀਟ ਹੈ, ਜਿੱਥੇ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਅੰਮ੍ਰਿਤਪਾਲ ਦੇ ਖੇਮੇ ਦੇ ਵਿੱਚ ਇਹ ਸੀਟ ਆ ਸਕਦੀ ਹੈ, ਉਹਨਾਂ ਦੇ ਉਮੀਦਵਾਰ ਦੀ ਜਿੱਤ ਹੋ ਸਕਦੀ ਹੈ, ਪਰ ਹਰਮੀਤ ਸਿੰਘ ਸੰਧੂ ਲਗਾਤਾਰ ਅੱਗੇ ਚੱਲਦੇ ਦਿਖਾਈ ਦੇ ਰਹੇ ਨੇ। ਲੋਕ ਕਹਿ ਰਹੇ ਨੇ ਕਿ ਇਹ ਸੀਟ ਆਮ ਆਦਮੀ ਪਾਰਟੀ ਦੇ ਹਿੱਸੇ ਹੀ ਆਵੇਗੀ, ਕਿਉਂਕਿ ਬਾਕੀ ਉਮੀਦਵਾਰ ਉਹ ਕਾਫੀ ਪਿੱਛੇ ਨੇ ਤੇ ਉਹ ਹੁਣ ਮੁਕਾਬਲੇ ਤੋਂ ਬਾਹਰ ਵੀ ਹੋ ਗਏ ਨੇ। ਹਾਲਾਂਕਿ ਕੁਝ ਵੀ ਕਹਿਣਾ ਅਧਿਕਾਰਤ ਤੌਰ ਤੇ ਇੱਥੇ ਸਪਸ਼ਟ ਨਹੀਂ ਹੋਵੇਗਾ, ਨਤੀਜੇ ਸਭ ਦੇ ਸਾਹਮਣੇ ਨੇ। ਦੋ ਢਾਈ ਵਜੇ ਤੱਕ ਇਹ ਸਾਰੀ ਤਸਵੀਰ ਸਪਸ਼ਟ ਹੋ ਜਾਣੀ ਹੈ। ਪਰ ਜ਼ੋਰ ਹਰ ਇੱਕ ਉਮੀਦਵਾਰ ਦਾ ਲੱਗਿਆ ਹੋਇਆ ਹੈ, ਲੋਕ ਹਰ ਇੱਕ ਦੇ ਹੱਕ ਦੇ ਵਿੱਚ ਭੁਗਤਦੇ ਦਿਖਾਈ ਦੇ ਰਹੇ ਨੇ, ਪਰ ਪੰਥਕ ਸੀਟ ਕਿਸ ਦੇ ਹਿੱਸੇ ਆਵੇਗੀ ਇਹ ਥੋੜੇ ਸਮੇਂ ਦੇ ਵਿੱਚ ਸਾਰੀ ਤਸਵੀਰ ਸਪਸ਼ਟ ਹੋ ਜਾਣੀ ਹੈ।
ਦੇਖੋ, ਗੱਲ ਹੈ ਜੇ ਕਿ ਕਿਤੇ ਨਾ ਕਿਤੇ ਕਹਿ ਲਓ ਕਿ ਪਾਰਟੀ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਸੀ, ਹਨਾ? ਜਿੰਨੇ ਵੀ ਲੜਕੇ ਸੀ ਨੀਚੇ, ਮੇਰੇ ਵਰਕਰ ਸੀ, ਮੇਰੇ ਵੀਰ ਭਰਾ ਨੇ ਸਾਰਾ, ਉਹਨਾਂ ਤੇ ਪ੍ਰੈਸ਼ਰ ਬਹੁਤ ਜ਼ਿਆਦਾ ਸੀ। ਕਿਸੇ ਨੂੰ ਵੋਟ ਪਾਉਣ ਨਹੀਂ ਆਉਣ ਦਿੱਤਾ ਉਹਨਾਂ ਨੂੰ ਤੇ ਕਹਿ ਲਓ ਕਾਫੀ ਧੱਕੇਸ਼ਾਹੀ ਹੋਈ ਹੈ ਤੇ ਬਹੁਤ ਜ਼ਿਆਦਾ ਕਹਿ ਲਓ ਕਿ ਮੈਂ ਕਹਿ ਸਕਦਾ ਇੱਥੇ ਪਾਰਟੀ ਦਾ ਕਹਿ ਲਓ ਕਿ ਜਿਹੜਾ ਹਾਈ ਜਿਹੜੀ ਸਰਕਾਰਾਂ, ਉਹਨਾਂ ਧੱਕੇਸ਼ਾਹੀ ਬਹੁਤ ਜ਼ਿਆਦਾ ਰਹੀ ਹੈ, ਤਦ ਕਰਕੇ ਨਤੀਜੇ ਇਹ ਵਾਲੇ ਆ ਰਹੇ।
ਲੇਕਿਨ ਸ਼੍ਰੋਮਣੀ ਅਕਾਲੀ ਦੇ ਵੀ ਦਲ ਦੀ ਵੀ ਗੱਲ ਕਰੀਏ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਧੱਕੇਸ਼ਾਹੀ ਹੋਈ ਹੈ, ਸ਼੍ਰੋਮਣੀ ਅਕਾਲੀ ਦਲ ਦੂਜੇ ਨੰਬਰ ਤੇ ਇਸ ਵੇਲੇ ਚੱਲਦੀ ਪਈ, ਕਾਂਗਰਸ ਤੀਜੇ, ਤੁਸੀਂ ਚੌਥੇ ਨੰਬਰ ਤੇ। ਲੇਕਿਨ ਇੱਕ ਟਾਈਮ ਸੀ ਜਦੋਂ ਅੰਮ੍ਰਿਤਪਾਲ ਸਿੰਘ, ਲੋਕ ਸਭਾ ਚੋਣਾਂ ਹੋਈਆਂ ਸੀ, ਅੰਮ੍ਰਿਤਪਾਲ ਸਿੰਘ ਵਨ ਸਾਈਡਡ ਮੁਕਾਬਲਾ ਸਾਹਮਣੇ ਆਇਆ ਸੀ। ਤੇ ਕੀ ਕਾਰਨ ਲੱਗਦਾ ਹੈ ਕਿ ਕਿਤੇ ਨਾ ਕਿਤੇ ਜਿਹੜੀ ਪੰਥਕ ਜਥੇਬੰਦੀਆਂ ਦੀ ਵੀ ਤੁਹਾਨੂੰ ਹਮਾਇਤ ਸੀ, ਚੌਥੇ ਨੰਬਰ ਤੇ ਆਉਣ ਦਾ ਕੀ ਲੱਗ ਰਿਹਾ ਤੁਹਾਨੂੰ ਇਸ ਵੇਲੇ?
ਦੇਖੋ, ਹਜੇ VOTING ਚੱਲਦੀ ਪਈ ਹੈ, ਹਜੇ ਪ੍ਰੋਪਰ ਕਲੀਅਰ ਨਹੀਂ ਹੋਇਆ, ਹਨਾ? ਇਹ ਹਜੇ ਚੱਲ ਰਿਹਾ ਵਾ, ਉਸ ਤੋਂ ਬਾਅਦ ਪੂਰਾ ਕਲੀਅਰ ਹੋ ਜਾਏਗਾ, ਠੀਕ ਹੈ, ਕਿੰਨੇ ਨੰਬਰ ਤੇ ਆ ਰਹੇ, ਕਿੰਨੇ ਤੇ ਨਹੀਂ ਆ ਰਿਹਾ। ਤੇ ਬਾਕੀ ਹੌਸਲਾ ਰੱਖੋ, ਕੋਈ ਗੱਲ ਨਹੀਂ, ਇਹ ਚੜ੍ਹਦੀ ਕਲਾ 'ਚ ਰਵਾਂਗੇ, ਕੋਈ ਗੱਲ ਨਹੀਂ।
ਆ ਫਿਰ ਵੀ ਅਹ, ਜਿਹੜਾ ਥੋੜਾ ਪਛੜਨ ਦਾ ਕੀ ਕਾਰਨ ਮੰਨਦੇ ਹੋ?
ਕਾਰਨ ਦੇਖੋ, ਸਰਕਾਰਾਂ ਦਾ ਕਹਿ ਲਓ ਦਬ ਦਬਾ ਕਹਿ ਲਓ, ਕਿਸੇ ਨੂੰ ਕਿਸੇ ਨੂੰ ਬਾਹਰ ਨਹੀਂ ਆਉਣ ਦੇਣਾ ਘਰੋਂ ਵੋਟ ਪਾਉਣ 'ਚ, ਹਨਾ? ਤੇ ਕਿਤੇ ਨਾ ਧੱਕੇਸ਼ਾਹੀ ਬਹੁਤ ਜ਼ਿਆਦਾ ਸਰਕਾਰਾਂ ਨੇ ਕੀਤੀ ਹੈ, ਜੋ ਕਿ ਮੇਰੇ ਨਾਲ ਤੁਰਦਾ ਸੀ ਉੱਤੇ ਪਰਚੇ ਪਾ ਦਿੰਦੀਆਂ ਸਰਕਾਰਾਂ, ਹਨਾ? ਇਹ ਚੀਜ਼ਾਂ ਬਹੁਤ ਜ਼ਿਆਦਾ ਹੋਈਆਂ ਸਰਕਾਰਾਂ ਦੇ ਨਾਲ।
ਅੱਛਾ, ਇਹ ਪੰਥਕ ਹਲਕਾ ਹੈ, ਹੁਣ ਪੰਥਕ ਉਮੀਦਵਾਰ ਨੂੰ ਵੀ ਨਹੀਂ ਲੋਕਾਂ ਨੇ ਜਿਹੜਾ ਬਹੁਮਤ ਦਿੱਤੀ, ਤੁਸੀਂ ਬਹੁਤ ਪਿੱਛੇ ਚੱਲ ਰਹੇ ਹੋ ਜੀ।
ਨਹੀਂ ਜੀ ਨਹੀਂ, ਪੂਰਾ ਫਤਵਾ ਦੇ ਰਹੇ, ਕੋਈ ਇਹੋ ਜਿਹੀ ਗੱਲ ਨਹੀਂ, ਨਾ ਘਬਰਾਉਣ ਦੀ ਲੋੜ ਹੈ ਤੇ ਘਬਰਾਈ ਦੀ ਨਹੀਂ ਹੁੰਦਾ, ਘਬਰਾ ਕੇ ਕੀ ਮਿਲਣਾ? ਕੁਝ ਵੀ ਨਹੀਂ, ਹਨਾ? ਆਪਾਂ ਚੜ੍ਹਦੀ ਕਲਾ 'ਚ ਰਹਿਣਾ ਵਾ ਤੇ ਗਾਂਹ ਦੋ ਹਜ਼ਾਰ ਸਤਾਈ ਵੀ ਤੇ ਆ ਰਹੀ ਆ।